ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਲਹਿਰਾ ਬੇਗਾ ਵੀਰੇ ਤੇ ਨਜ਼ਦੀਕ ਭੁੱਚੋ ਦੇ, ਤੇ ਇੱਧਰ ਨਥਾਣੇ, ਤੇ ਇੱਧਰ ਆ ਗਿਆ ਰਾਮਪੁਰਾ ਹਨ ਸ਼ਹਿਰ, ਮੰਡੀ ਜਿਹੜੀ ਪਸ਼ੂ ਲੱਗਦੀ ਆ।
ਹਾਂਜੀ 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 ਹਾਂਜੀ।
ਤੇ ਦੋ ਅੱਜ ਲੋਕਲ ਤੁਹਾਨੂੰ ਝੋਟੀਆਂ ਦਿਖਾਵਾਂਗੇ, ਇੱਕ ਮੱਝ ਤੇ ਇੱਕ ਇੱਧਰ ਝੋਟੀ। ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ। ਹਾਂਜੀ ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਆਪਣਾ ਹੈ ਬਿਆਸੀ ਅੱਠ ਸੌ ਉਣੰਜਾ ਚੁਹੱਤਰ ਪੰਜ ਸੌ ਛੱਤੀ, ਚੁਹੱਤਰ ਪੰਜ ਸੌ ਛੱਤੀ।
ਹੂੰ ਚੁਹੱਤਰ ਪੰਜ ਸੌ ਸੱਤੀ। ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਅੱਜ ਆਪਾਂ ਜਾਨਵਰ ਦਿਖਾਉਣੇ ਆ ਦੋ ਹਨਾ।
ਹਾਂਜੀ
ਜਿਹੜਾ ਆਪਣੇ ਬਠਿੰਡੇ ਤੋਂ ਚੰਡੀਗੜ੍ਹ ਨੂੰ ਜਾਂਦਾ ਹਾਈਵੇ, ਉਹਦੇ ਤੇ ਆਪਣਾ ਪਿੰਡ ਆ ਗਿਆ, ਉੱਥੇ ਗੇਟ ਬਣਿਆ ਵਾ, ਉੱਥੋਂ ਇੱਧਰ ਨੂੰ ਆ ਸਕਦੇ ਆ ਥੱਲੇ ਨੂੰ।
ਹਾਂਜੀ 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 ਬਿਲਕੁਲ।
ਓਕੇ ਜੀ। ਤੇ ਅੱਜ ਆਪਾਂ ਜਾਨਵਰ ਦਿਖਾਉਣੇ, ਲੋਕਲ ਵੀਡੀਓ ਹੈਗੀ, ਕੋਈ ਵਪਾਰ ਦਾ ਕੰਮ ਨਹੀਂ।
ਹਾਂ ਹਾਂਜੀ
ਦੋ ਹਨਾ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਮੱਝ ਦੇਖੀ ਜਾਂਦੇ ਆ ਬਾਈ, ਕਿਹੜਾ ਸੂਆ ਸੂਈ ਹੈ?
ਹਾਂਜੀ।
ਸੂਗੀ ਹੁਣ
ਇਹ ਜੀ ਮੰਨ ਕੇ ਚੱਲ ਚੌਥਾ ਕੁ ਸੂਆ ਜੀ।
ਚੌਥਾ ਸੂਆ ਸਹੀ ਸੂੰਦੀ ਆ। ਤੇ ਦੂ ਤੀਜੇ ਸੂਏ ਦਾ ਦੁੱਧ ਕਿੰਨਾ ਕੱਢਿਆ ਵਾ?
ਇਹਨੇ ਬਾਰਾਂ ਕਿਲੋ।
ਬਾਰਾਂ ਕਿਲੋ। ਐਤਕੀ ਫਿਰ ਵਾਧੂ ਹੋਰ, ਐਤਕੀ ਸਮੀ ਵੀ ਜ਼ਿਆਦਾ ਹੈ ਨਾ।
ਹਾਂ ਹਾਂ ਹਾਂ।
ਓਕੇ, ਸਮੀ ਪਲੀ ਵੀ ਚੰਗੀ ਆ। ਬਾਕੀ ਦੀ ਗੱਲ ਚੰਗੇ ਵੇਟ 'ਚ ਆ ਗਈ ਤੇ ਚੰਗੇ। ਖੋਲੋ ਜੀ ਉਹਨੂੰ ਮਾੜਾ ਤੋਰਾ ਕਰਾ ਕੇ ਚੈੱਕ।
ਇਹ ਤੋਰ ਮੜੀ ਹੈ।
ਕਿੰਨੇ ਕੁ ਦਿਨ ਬਾਕੀ ਆ ਬਾਈ ਇਹਦੇ?
ਇਹਦੇ ਜੀ ਮੰਨ ਕੇ ਚੱਲ ਤੇਈ ਤਰੀਕ ਨੂੰ ਦਿਨ ਪੂਰੇ ਹੋ ਜਾਣਗੇ।
ਤੇਈ ਤਰੀਕ ਨੂੰ ਦਿਨ ਪੂਰੇ ਹੋ ਜਾਣਗੇ। ਤੇ ਭਾਰ ਪਿੱਛੇ ਸਭ ਓਕੇ ਆ ਬਾਈ?
ਹਾਂ, ਉਹ ਜਮਾ ਗਾਰੰਟੀ ਆ ਬਈ, ਥਣਾ ਦੀ ਵੀ ਗਾਰੰਟੀ ਸਾਰੀ।
ਰੇਟ ਇਹਦਾ ਜਮਾ ਜਾਇਜ਼ ਹੋਊਗਾ। ਕਢਾ ਦਿਓ ਜੀ ਗੇੜਾ ਮਾੜਾ, ਥਾਂ ਥੋੜ੍ਹਾ ਤੰਗ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਚੰਗੀ ਸਮੀ ਪਲੀ ਵੀ, ਹੁਣ ਵੀ ਹਵਾਨਾ ਚੰਗਾ। ਗਾਂਹ ਤੋਂ ਮੋੜ ਲਿਓ, ਕੋਈ ਚੱਕਰ ਨਹੀਂ। ਆਹ ਦੇਖੋ ਜੀ, ਮੋੜ ਲਿਓ ਵੀਰੇ ਇੱਥੋਂ।
ਕਿਰਨ
ਆਹ ਦੇਖੋ ਜੀ, ਥਣ ਹਵਾਨਾ ਸਾਫ਼ ਆਪਾਂ ਇਹਨੂੰ ਕਹਿ ਸਕਦੇ ਹਾਂ।
ਥਾਣੇ ਵੱਟ ਕੇ ਹੱਥ ਮਾਰ ਕੇ ਜੀ।
ਆਹ ਦੇਖੋ ਜੀ, ਥਣ ਹਵਾਨੇ ਦੀ ਪੂਰੀ ਸਾਫ਼ ਸੁਥਰੀ ਤੇ ਚੰਗੇ ਵੇਟ 'ਚ ਆ ਗਈ। ਥਣ ਭਾਂਡੇ ਦੀ ਓਕੇ। ਕਿੰਨੇ ਦਿਨ ਬਾਕੀ ਆ ਬਾਈ?
ਇਹਦੇ ਬਾਈ ਤੇਈ ਦਿਨ, ਤੇਈ ਦਿਨ ਬਾਕੀ ਆ ਜੀ।
ਤੇਈ ਦਿਨ ਹਜੇ ਬਾਕੀ ਪਏ ਆ। ਓਕੇ, ਪੱਚੀ ਦਿਨ ਨੇ ਲਈ ਜਾਣੇ ਆ ਹਨਾ।
ਆਹ ਤੇਈ ਤਰੀਕ ਨੂੰ ਦਿਨ ਪੂਰੇ ਹੋਣਗੇ ਦਸ ਮਹੀਨੇ ਜਮਾ।
ਥਣਾ ਥੁਣਾ ਹੀ ਜਮਾ ਓਕੇ ਆ, ਧਾਰ ਮੋਟੀ ਤੇ ਪੋਲੀ।
ਹਾਂ ਬਿਲਕੁਲ।
ਤੇ ਡਿਮਾਂਡ ਬਾਈ?
ਇੱਕ ਲੱਖ ਪੰਜ ਹਜ਼ਾਰ।
ਮਾਨਦਾਨ ਹੋ ਜਾਊਗਾ, ਕਿਉਂਕਿ ਚੰਗੀਆਂ ਮੱਝਾਂ 'ਚ ਆ ਗਈ ਜੀ।
ਹਾਂ।
ਰੇਟ ਬਾਈ ਨੇ ਜਮਾਂ ਹੀ ਜਾਇਜ਼ ਕਰਿਆ, ਕੋਈ ਪੈਂਤੀ ਨਹੀਂ ਕਰਿਆ, ਕੋਈ ਚਾਲੀ ਨਹੀਂ ਕਰਿਆ, ਪੁੱਛ ਕੇ ਕਰਿਆ ਆਪਾਂ ਤੋਂ, ਖਿੱਚ ਕੇ ਰੇਟ ਰੱਖਿਆ ਬਾਈ ਨੇ, ਤੁਹਾਡਾ ਮਾਨਤਾਨ ਜ਼ਰੂਰ ਕਰੂਗਾ।
ਹੂੰ
ਤੇ ਜਿਹੜੀ ਵੀਰੇ ਇੱਧਰ ਤੋਹਫਾ ਹੀ ਆ ਤਾਂ ਝੋਟੀ ਹਨਾ, ਤੇ ਕਿਹੜਾ ਸੂਆ ਸੂਈ ਪਿਆ ਇਹ?
ਹਾਂ ਹਾਂ ਬਿਲਕੁਲ। ਇਹ ਪਹਿਲਾ।
ਪਹਿਲਾ ਸੂਆ ਸੂਆ, ਬੱਚਾ ਇਹਦਾ ਐਕਸਪਾਇਰ ਹੋ ਗਿਆ, ਮਰ ਚੁੱਕਿਆ।
ਹਾਂ ਮਰ।
ਓਕੇ ਜੀ। ਤੇ ਕਿੰਨਾ ਦੁੱਧ ਆ ਬਾਈ ਹੁਣ ਇਹ ਥੱਲੇ?
ਦੁੱਧ ਅੱਠ ਕਿਲੋ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਮਹੀਨਾ।
ਮਹੀਨਾ। ਓਕੇ ਜੀ, ਮਹੀਨਾ ਸੂਈ ਨੂੰ ਹੋ ਗਿਆ।
ਹਾਂ ਹਾਂ।
ਤੇ ਮਿਲਦੀ ਕਿਵੇਂ ਵੀਰੇ ਹੁਣ?
ਮਿਲਦੀ ਟੀਕੇ ਦੇ ਆ ਬਈ।
ਹਿਲਦੀ ਹੁਲਦੀ ਤਾਂ ਨਹੀਂ ਬਾਹਲੀ ਝੋਟੀ ਕਾਲ?
ਨਾ ਜਮੀ ਨਹੀਂ ਹਿਲਦੀ।
ਖੋਲੋ ਜੀ, ਇਹਦਾ ਵੀ ਤੋਰਾ ਕਰਾ ਕੇ ਚੈੱਕ।
ਇਹ ਲੈ ਪੁੱਤ ਹੌਲੀ ਜਿਹੀ ਨਾ ਇਹਨੂੰ ਲੈ ਕੇ ਜੀ।
ਤੇ ਚੰਗੀਆਂ ਝੋਟੀਆਂ ਚ ਆ ਗਈ ਜੀ। ਅੱਠ ਕਿਲੋ ਦੁੱਧ, ਜਾਇਜ਼ ਗੱਲਾਂ, ਕੋਈ ਦਸ ਨਹੀਂ। ਚੰਗੀ ਕੁਆਲਿਟੀ, ਚੰਗੀ ਫੇਸ ਦੀ ਕੁਆਲਿਟੀ, ਚੰਗੇ ਰੰਗ ਬਣ ਦੀ।
ਉੱਤੇ ਨਾ ਚੜ੍ਹ ਕੇ
ਕੋਈ ਗੱਲ ਨਹੀਂ, ਹੌਲੀ ਤੋਰ ਲਓ। ਆਹ ਦੇਖੋ ਜੀ, ਕਿਉਂਕਿ ਬੰਦਾ ਨਹੀਂ ਆਉਂਦਾ ਘਰੇ ਐਡਾ, ਤੇ ਜੱਜਮੈਂਟ ਦੇ ਕੱਦ ਦੀ ਵੱਡੇ ਦੇ ਹਿਸਾਬ ਨਾਲ ਮਾੜੀ ਜਿਹੀ ਬਸ ਇੱਥੋਂ ਹੀ ਮੋੜ ਲਿਓ ਜੀ।
ਚੱਲ।
ਆਹ ਦੇਖੋ ਜੀ, ਇੱਧਰ ਨੂੰ ਲੈ ਚਲੋ, ਕੋਈ ਚੱਕਰ ਨਹੀਂ। ਤੋਰੇ ਤਾਰੇ ਦੇ ਇੱਕ ਨੰਬਰ ਆਇਓ ਤੁਸੀਂ, ਕੋਈ ਚੱਕਰ ਨਹੀਂ ਆ ਕੇ।
ਦੇਖ ਕੇ ਲੈ ਕੇ ਜਾਇਓ। ਆਹ ਦੇਖੋ ਥਣ ਹਵਾਨੇ ਦੀ ਇੱਕ ਨੰਬਰ। ਵੀਡੀਓ ਬਣਾਉਣ ਦਾ ਟਾਈਮ ਆਪਣਾ ਸ਼ਾਮ ਚਾਰ ਕੁ ਵਜੇ ਦਾ, ਉਸ ਹਿਸਾਬ ਨਾਲ ਲੇਵੇ ਦੀ ਜੱਜਮੈਂਟ ਕਰ ਲਿਓ ਬਾਜੀ। ਆਹ ਦੇਖੋ ਜੀ। ਤੇ ਬਾਈ ਇਹਦੀ ਡਿਮਾਂਡ ਕੀ ਹੈਗੀ?
ਇਹਦਾ ਸਵਾ ਲੱਖ ਬਈ।
ਇੱਕ ਲੱਖ ਤੇ ਪੱਚੀ ਹਜ਼ਾਰ।
ਹਾਂਜੀ।
ਤੇ ਟੀਕੇ ਤੇ ਮਿਲਦੇ, ਚਾਟ ਸੇਟਦੇ ਆ ਕਿ ਊਂ ਫਿਰ ਕਿਵੇਂ?
ਚਾਟ ਵੀ ਸਿੱਟਣੀ ਪੈਂਦੀ ਹੈ।
ਚਾਟ ਤੇ ਹੈਲਦੀ ਤਾਂ ਨਹੀਂ ਬਾਲੀ?
ਜਮੀ ਨਹੀਂ, ਮੈਂ ਕਿਹਾ ਜਮਾਂ ਐ ਖੜ ਜਾਂਦੀ ਲੱਤਾਂ ਕੱਟ ਕੇ।
ਤੇ ਬੱਚੇ ਨੂੰ ਫਿਰ ਕੀ ਗੱਲ ਬਣ ਗਈ?
ਬੱਚਾ ਬਸ ਪਤਾ ਨਹੀਂ, ਦੁੱਧ ਦੱਧ ਨਹੀਂ ਛੱਡਿਆ ਬੁੜੀਆਂ ਨੇ, ਦੁੱਧ ਘੱਟ ਛੱਡਿਆ
ਓਕੇ ਓਕੇ। ਹੁਣ ਇਹਨੂੰ ਸਹੀ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹੈ।
ਕਿੰਨਾ ਟਾਈਮ ਹੋ ਗਿਆ ਸੂਈ?
ਸੂਈ ਨੂੰ ਇਹਨੂੰ ਮੰਨ ਕੇ ਚੱਲ ਮਹੀਨਾ ਹੋ ਗਿਆ, ਇੱਕ ਮਹੀਨਾ ਪੂਰਾ।
ਮਹੀਨਾ ਹੋ ਗਿਆ। ਓਕੇ ਜੀ, ਚੰਗੀ ਹੈ ਜੀ। ਬਾਕੀ ਜਰੂਰ ਬਾਈ ਨਾਲ ਕਰਿਓ ਸੰਪਰਕ। ਨੰਬਰ ਬਾਈ ਫੇਰ ਬੋਲ ਦਿਓ।
ਆਪਣਾ ਹੈਗਾ ਬਿਆਸੀ ਅੱਠ ਸੌ ਉਣੰਜਾ ਚੁਹੱਤਰ ਪੰਜ ਸੌ ਛੱਤੀ।
ਹੂੰ ਚੁਹੱਤਰ ਪੰਜ ਸੌ ਛੱਤੀ, ਪਿੰਡ ਲਹਿਰਾ ਬੇਗਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਮਿੱਤਰੋ ਇਹਨਾਂ ਨੂੰ ਬਠਿੰਡਾ ਹੈਗਾ।
ਹਾਂਜੀ।
ਠੀਕ ਆ ਜੀ। ਆਹ ਦੇਖੋ, ਆਹ ਵੀ ਮੱਝ ਦੇਖ ਲਓ ਦੁਬਾਰਾ ਫਿਰ। ਜਰੂਰ ਬਾਈ ਨਾਲ ਕਰਿਓ ਸੰਪਰਕ। ਦੋ ਝੋਟੀਆਂ ਹੀ ਦੋਨੇ ਤੁਹਾਨੂੰ ਦਿਖਾ ਦਿੱਤੀਆਂ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਤੇ ਬਾਕੀ ਦੀ ਗੱਲ ਜਰੂਰ ਲੋਕਲ ਵੀਡੀਓ ਹੋਗੀ, ਤੁਹਾਡੇ ਚੰਗੇ ਸੌਦੇ ਕੰਮ ਦੇ ਹੋਣ ਵਾਲੇ ਆ, ਜਮਾਂ ਜਾਇਜ਼ ਬਾਈ ਨੇ ਰੇਟ ਕਰਿਆ। ਧੰਨਵਾਦ ਜੀ।